ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ Anhadh Arts Boutique ਦੇ ਉੱਤੇ। ਬਹੁਤ ਸੋਹਣੇ ਸੋਹਣੇ ਸੂਟ ਆਪਣੇ ਕੋਲ ਆ ਗਏ ਆ ਫਿਰ ਇੱਕ ਵਾਰੀ ਵੈਲਵਟ ਦੇ। ਕਿਹੜੇ ਸੂਟ ਆ ਗਏ ਨੇ ਜੀ? ਉਹੀ ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ, ਰਾਜੇ ਰਾਣੀ ਵਾਲੇ ਸੂਟਾਂ ਨੂੰ। ਤੇ ਇਹ ਸੂਟ ਤੁਹਾਨੂੰ ਆਪਾਂ ਦੇ ਦੇਣੇ ਆ ਬਹੁਤ ਪਿਆਰੇ ਜਿਹੇ ਰੇਟਾਂ ਦੇ ਵਿੱਚ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਕੁਆਲਿਟੀ ਵੀ ਬਹੁਤ ਵਧੀਆ ਆ। ਜਿਹੜੀਆਂ ਭੈਣਾਂ ਕੋਲ ਪਹਿਲਾਂ ਸੂਟ ਇਹ ਜਾ ਚੁੱਕੇ ਆ, ਉਹਨਾਂ ਦੇ ਫੀਡਬੈਕ ਬਹੁਤ ਵਧੀਆ ਆਏ, ਰਿਸਪੌਂਸ ਬਹੁਤ ਸੋਹਣਾ ਮਿਲਿਆ ਇਹਨੂੰ। ਇਹ ਰੀਸਟਾਕ ਕੀਤੇ ਆ ਨਵੇਂ ਡਿਜ਼ਾਈਨਾਂ, ਨਵੇਂ ਪ੍ਰਿੰਟਾਂ ਦੇ ਵਿੱਚ ਤੇ ਨਵੀਆਂ ਬਾਟਮ ਜਿਹੜੀਆਂ ਇਹਨਾਂ ਦੇ ਵਿੱਚ ਐਡ ਹੋਈਆਂ ਜੇ। ਪਿਛਲੇ ਜਿਹੜੇ ਸੂਟ ਸੀਗੇ, ਉਹਨਾਂ ਦੇ ਨਾਲ ਦਾ ਆਪਣੇ ਕੋਲ ਇੱਕ ਵੀ ਸੂਟ ਨਹੀਂ ਹੈਗਾ ਇਸ ਟਾਈਮ ਦੇ ਉੱਤੇ। ਸਾਰੇ ਜਿਹੜੇ ਜੇ ਨਵੀਆਂ ਬਾਟਮਾਂ ਦੇ ਨਾਲ ਐਡ ਹੋਏ ਜੇ, ਨਵੇਂ ਕਲਰ ਐਡ ਹੋਏ ਇਹਦੇ ਵਿੱਚ। ਰੇਟ ਜਿਹੜਾ ਜੇ ਤੁਹਾਨੂੰ ਪਤਾ ਹੀ ਹੈ, ਪਿਛਲੀ ਵੀਡੀਓ ਜਿਨ੍ਹਾਂ ਨੇ ਵੇਖੀ ਹੈ, ਜਿਨ੍ਹਾਂ ਨੇ ਨਹੀਂ ਵੇਖੀ, ਉਹ ਇਸ ਵੀਡੀਓ 'ਚ ਰੇਟ ਚੈੱਕ ਕਰ ਲਿਓ ਤੇ ਜਲਦੀ ਬੁੱਕ ਕਰਿਓ। ਸੂਟ ਬਹੁਤ ਜ਼ਿਆਦਾ ਪਿਆਰੇ ਜੇ ਤੇ ਬਹੁਤ ਜ਼ਿਆਦਾ ਸੋਹਣਾ ਸਟਾਕ ਆਉਣ ਵਾਲਾ ਜੇ। ਸ਼ਿਪਿੰਗ ਫ੍ਰੀ ਦੇ ਨਾਲ ਦਊਂਗਾ, ਤੁਹਾਨੂੰ ਪਤਾ ਹੀ ਹੈ ਕੀ ਰੇਟ ਦਊਂਗਾ। ਤੇ ਆਜੋ ਕਰਦੇ ਆਂ ਵੀਡੀਓ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੋਹਣੇ ਸੋਹਣੇ ਸੂਟ। ਤੇ ਆਹ ਸੂਟ ਆਏ ਆ ਰਾਜਾ ਰਾਣੀ ਵਾਲੇ, ਇਹ ਤੁਹਾਨੂੰ ਮੈਂ ਦੇਣ ਲੱਗਾ ਵੀਡੀਓ ਦੇ ਵਿੱਚ, ਚੈੱਕ ਕਰ ਲਿਓ। ਵੀਡੀਓ ਲੱਗੇ ਆ ਸ਼ੁਰੂ ਕਰਨ। ਤੇ ਲਓ ਜੀ, ਕਰਦੇ ਆ ਵੀਡੀਓ ਸ਼ੁਰੂ। ਪਹਿਲਾ ਹੀ ਸੂਟ ਤੁਹਾਨੂੰ ਮੈਂ ਦਿਖਾਉਣ ਲੱਗਾ ਆ, ਜਿਹਦੇ ਵਿੱਚ ਪ੍ਰਿੰਟ ਆਉਣਾ ਜੇ ਬਹੁਤ ਸੋਹਣਾ ਕੋਟਰਾਈਜ਼ ਵੈਲਵਟ ਦਾ। ਤੇ ਰੇਟ ਇਹਦਾ ਆਉਣਾ ਜੇ 545 ਰੁਪਏ ਸਿੰਗਲ ਸੂਟ ਦਾ, ਬਿਨਾਂ ਦੁਪੱਟੇ ਤੋਂ ਜੇ। ਰਾਜਾ ਰਾਣੀ ਵਾਲੇ ਸੂਟ ਨੇ ਤੇ ਬਾਟਮ ਨਾਲ ਇਹਦੇ ਮਿਲਣੀ ਜੇ। ਕੱਪੜਾ ਬਹੁਤ ਸੋਹਣਾ ਜੇ, ਬੜੀ ਪਿਆਰੀ ਸੌਫਟ ਕੁਆਲਿਟੀ ਵੇਖ ਸਕਦੇ ਜੇ ਤੁਸੀਂ। ਮਤਲਬ ਇਹ ਨਹੀਂਗਾ ਕਿ ਕੋਈ ਤੁਹਾਨੂੰ ਇਹ ਚੀਜ਼ ਚੁਭਣ ਵਾਲੀ ਆ ਜਾਂ ਕੁਛ ਇਹਦੇ ਵਿੱਚ ਖੜਵਾਪਨ ਆ, ਨਾ, ਬਿਲਕੁਲ ਵੀ ਨਹੀਂ। ਐਨ ਸਮੂਥ ਸੌਫਟ ਮੱਖਣ ਵਰਗਾ ਕੱਪੜਾ, ਚੈੱਕ ਕਰੋ। ਹੁਣ ਮਾਰਕੀਟ 'ਚ, ਬਾਜ਼ਾਰ 'ਚ ਕੀ ਵਿਕਦਾ ਆ ਮੈਨੂੰ ਨਹੀਂ ਪਤਾ, ਉਹਨੂੰ ਤੁਸੀਂ ਇਹਦੇ ਨਾਲ ਕੰਪੇਅਰ ਨਾ ਕਰਿਓ। ਸੋ ਪਲੀਜ਼ ਕੁਆਲਿਟੀ ਚੈੱਕ ਕਰਿਓ। ਜਿਹੜੀਆਂ ਭੈਣਾਂ ਨੂੰ ਪਿਛਲੇ ਹਫਤੇ ਸੂਟ ਗਏ ਨੇ ਤੇ ਉਹਨਾਂ ਦੇ ਬਹੁਤ ਸੋਹਣੇ ਫੀਡਬੈਕ ਆਏ ਆ। ਤੇ ਹੁਣ ਤੁਸੀਂ ਅੱਗੇ ਇਹਨਾਂ ਦੇ ਵਿੱਚ ਕਲਰ ਚਾਰਟ ਨਵੇਂ ਆ ਗਏ ਆ, ਲੈ ਸਕਦੇ ਜੇ। ਰੇਟ ਸਿਰਫ ਤੇ ਸਿਰਫ 545 ਰੁਪਏ, ਸ਼ਿਪਿੰਗ ਫ੍ਰੀ ਬਿਨਾਂ ਦੁਪੱਟੇ ਤੋਂ। ਤੇ ਆਹ ਪਿਆਰਾ ਜਿਹਾ ਕਲਰ ਆ ਗਿਆ ਜੇ ਲਾਈਟ ਗ੍ਰੇ ਬਾਟਮ ਦੇ ਨਾਲ, ਗ੍ਰੇ ਬਾਟਮ ਆ ਗਈ। ਤੇ ਸੂਟ ਦਾ ਰੇਟ ਮੈਂ ਤੁਹਾਨੂੰ ਦੱਸਤਾ 545 ਰੁਪਏ ਸਿੰਗਲ ਦਾ। ਦੋ ਸੂਟ ਬੁੱਕ ਕਰਦੇ ਜੇ ਤੇ 1000 ਰੁਪਏ ਦੇ ਸੂਟ ਪੈਣਗੇ ਤੁਹਾਨੂੰ ਬਿਨਾਂ ਦੁਪੱਟੇ ਤੋਂ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਸੋਹਣੇ ਸੋਹਣੇ ਕਲਰ ਨੇ, ਸੋਹਣੇ ਸੋਹਣੇ ਡਿਜ਼ਾਈਨ ਨੇ, ਚੈੱਕ ਕਰੋ ਕੁਆਲਿਟੀ। ਤੇ ਰੇਟ ਜਿਹੜੇ ਜੇ ਉਹ ਤੁਹਾਨੂੰ ਮੈਂ ਦੱਸ ਦਿੱਤੇ ਆ। ਫਿਨਿਸ਼ਿੰਗ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਤੇ ਆ ਵੀ ਪਿਆਰਾ ਜਿਹਾ ਕਲਰ ਚੈੱਕ ਕਰ ਲਿਓ, ਬਹੁਤ ਸੋਹਣਾ ਪੀਚ ਜਿਹੀ ਸ਼ੇਡ ਜੇ ਇਹਦੀ ਤੇ ਬਹੁਤ ਹੀ ਜ਼ਿਆਦਾ ਸੋਹਣੀ ਇਹਦੀ ਜਿਹੜੀ ਹੈ ਫਿਨਿਸ਼ਿੰਗ ਵੇਖ ਸਕਦੇ ਜੇ ਤੁਸੀਂ, ਚੈੱਕ ਕਰੋ। ਡਿਜ਼ਾਈਨ ਚੈੱਕ ਕਰ ਲਿਓ ਬਾਟਮ ਦਾ, ਬਹੁਤ ਸੋਹਣਾ ਕਲਰ ਜੇ ਤੇ ਪ੍ਰਿੰਟ ਬਹੁਤ ਸ਼ਾਨਦਾਰ ਆ। ਸੂਟ ਹੈਗੇ ਜੇ ਰਾਜਾ ਰਾਣੀ ਵਾਲੇ, ਰੇਟ ਹੈਗਾ ਜੇ 545 ਰੁਪਏ। ਕਲਰ ਆਪਸ਼ਨਾਂ ਤੁਹਾਨੂੰ ਇਹਦੇ ਵਿੱਚ ਬਹੁਤ ਮਿਲਣਗੀਆਂ ਅੱਜ। ਤੇ ਆ ਵੀ ਚੈੱਕ ਕਰਿਓ ਜੀ, ਬਹੁਤ ਪਿਆਰੀ ਬਾਟਮ ਜੇ ਲਾਈਟ ਗ੍ਰੇ ਜੇ ਕਲਰ ਦੀ। ਸ਼ਿਪਿੰਗ ਜਿਹੜੀ ਜੇ ਇਹਦੇ ਵਿੱਚ ਫ੍ਰੀ ਜੇ, ਰੇਟ 545 ਰੁਪਏ ਜੇ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ ਕਿਤੇ ਵੀ ਤੁਸੀਂ ਘਰ ਬਹਿ ਕੇ ਸਿੰਗਲ ਸੂਟ ਬੁੱਕ ਕਰ ਸਕਦੇ ਜੇ। ਜੇ ਦੋ ਬੁੱਕ ਕਰਨੇ ਆ ਤੇ 1000 ਰੁਪਏ ਦੇ ਤੁਹਾਨੂੰ ਦੋ ਸੂਟ ਪੈਣੇ ਆ, ਸਿੰਗਲ ਸੂਟ ਪੈਣਾ 545 ਰੁਪਈਆਂ ਦਾ। ਤੇ ਇਹਦੇ ਵਿੱਚ ਨਾ ਇੱਕ ਚੀਜ਼ ਹੋਰ ਮੈਂ ਦੱਸ ਦਿੰਦਾ ਆ ਕਿ ਇਹਦੀ ਜਿਹੜੀ ਕੱਟ ਜੇ ਉਹ ਇਹਦੀ ਆਉਣੀ ਆ 1.65 ਦੀ, 70 ਦੀ, 65 ਦੀ ਇੱਥੇ ਕੁ ਜੇ ਕੱਟ ਆਉਂਦੀ ਜੇ ਵੱਡੇ ਪਰ ਦੀ। ਨਾਰਮਲ ਪਰ ਨੀ ਗਾ, ਛੋਟਾ ਪਰ ਨੀ ਗਾ, ਵੱਡੇ ਪਰ ਦੀ ਆ ਕੱਟ ਇਹਦੀ, ਬਾਟਮ ਦੀ ਤੇ ਸ਼ਰਟ ਦੀ ਵੀ। ਹੈਲਦੀ ਕਸਟਮਰ ਮੈਨੂੰ ਮਾੜਾ ਜਿਹਾ ਫੋਨ ਕਰ ਲਿਓ, ਕਨਫਰਮ ਕਰ ਲਿਓ, ਫਿਰ ਬੁੱਕ ਕਰਿਓ। ਤੇ ਆਹ ਸੋਹਣੀ ਜਿਹੀ ਬਾਟਮ ਜੇ, ਇਹਦੇ 'ਚ ਨਾ ਥੋੜ੍ਹਾ ਜਿਹਾ ਲਾਈਟਾਂ ਕਰਕੇ ਕਈ ਵਾਰੀ ਕਲਰ 19-21 ਆ ਜਾਊਗਾ, ਬਟ ਮੋਸਟਲੀ ਜਿਹੜੀ ਆ ਉਹ ਸੇਮ ਹੀ ਰਹਿੰਦੀ ਆ। ਰੇਟ ਤੁਹਾਨੂੰ ਮਿਲ ਜਾਣਾ ਜੇ ਇਹਦਾ ਸਿਰਫ ਤੇ ਸਿਰਫ 545 ਰੁਪਏ। ਤੇ ਆਹ ਵੀ ਚੈੱਕ ਕਰਿਓ ਜੀ, ਕਲਰ ਆ ਗਿਆ ਜੇ ਇਹਦਾ ਰਾਣੀ ਸ਼ੇਡ। ਇਹ 'ਚ ਵੀਡੀਓ 'ਚ ਨਾ ਬੜਾ ਡਾਰਕ ਜਿਹਾ ਕਲਰ ਆਉਣ ਡਿਆ ਤੇ ਥੋੜ੍ਹਾ ਜਿਹਾ ਲਾਈਟ ਕਲਰ ਆ ਇਹ। ਆਹ ਲਓ, ਚੈੱਕ ਕਰ ਲਿਓ। ਕੰਟਰਾਸਟ ਸੇਮ ਆਉਣਗੇ, ਮੈਚਿੰਗਾਂ ਸੇਮ ਆਉਣਗੀਆਂ। ਰੇਟ ਸਿਰਫ ਤੇ ਸਿਰਫ 545 ਰੁਪਏ। ਆਹ ਲਓ ਜੀ, ਆਹ ਵੀ ਚੈੱਕ ਕਰੋ। ਕਲਰ ਚਾਰਟ ਅੱਜ ਸਾਰੇ ਤੁਹਾਨੂੰ ਨਵੇਂ ਦਿੱਤੇ ਆ ਪਿਛਲੀਆਂ ਲਾਸਟ ਵੀਕ ਨਾਲੋਂ। ਤੇ ਬਹੁਤ ਸਾਰੀ ਡਿਮਾਂਡ ਕਰਦੇ ਹੋ ਤੁਸੀਂ ਇਹਨਾਂ ਸੂਟਾਂ ਦੀ, ਇਹ ਆਪਾਂ ਕਰਤੇ ਆ ਰੀਸਟਾਕ। ਕਲਰ ਸਾਰੇ ਚਾਰਟ ਨਵੇਂ ਨੇ, ਸਾਰਾ ਚਾਰਟ ਹੀ ਨਵਾਂ ਟੋਟਲੀ ਜਿੰਨਾ ਵੀ ਆ। ਤੇ ਚੈੱਕ ਕਰ ਲਿਓ, ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਡਿਜ਼ਾਈਨ ਬਾਟਮ ਦਾ। ਤੇ ਆ ਵੀ ਕਰਿਓ ਚੈੱਕ, ਪਿਆਰਾ ਜਿਹਾ ਡਿਜ਼ਾਈਨ ਜੇ, ਪਿਆਰਾ ਜਿਹਾ ਸੂਟ ਜੇ, ਲਾਈਟ ਪਿੰਕ ਜਿਹੀ ਸ਼ੇਡ ਜੇ। ਤੇ ਰੇਟ ਇਹਦਾ ਵੀ ਤੁਹਾਨੂੰ ਆਪਾਂ ਸੇਮ ਦੇ ਦੇਣਾ ਅੱਜ, ਸਿਰਫ ਤੇ ਸਿਰਫ 545 ਦਾ ਸਿੰਗਲ ਸੂਟ। ਦੋ ਸੂਟ ਬੁੱਕ ਕਰਦੇ ਜੇ ਤੇ 1000 ਰੁਪਏ ਦੇ ਪੈਣੇ ਤੁਹਾਨੂੰ, ਇੱਕ 1000 ਦੇ। ਆਹ ਅੱਗੇ ਆ ਗਈ ਜੇ ਸੰਤਰੀ ਕਲਰ ਦੀ ਬਾਟਮ ਕਿ ਰੈੱਡ ਆ?
ਰੈੱਡ, ਰੈੱਡ ਜੀ।
ਰੈੱਡ ਕਲਰ ਜੇ, ਬਲੱਡ ਰੈੱਡ ਜਿਹਾ ਕਲਰ ਨਹੀਂ ਹੁੰਦਾ ਜਿੱਦਾਂ, ਬਲੱਡ ਰੈੱਡ ਨਹੀਂ, ਮੀਨਸ ਟਮਾਟਰੀ ਰੈੱਡ। ਤੇ ਇਹਦੇ ਵਿੱਚ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਸੋਹਣਾ ਜਿਹਾ ਸੂਟ, ਰਾਜਾ ਰਾਣੀ ਵਾਲਾ ਪ੍ਰਿੰਟ, ਘੈਂਟ ਕੁਆਲਿਟੀ ਦੇ ਨਾਲ। ਤੇ ਆਹ ਆ ਗਈ ਜੇ ਅੱਗੇ ਕਾਫੀ ਬਾਟਮ। ਇਹਦੀ ਵੀ ਬਹੁਤ ਸਾਰੀ ਡਿਮਾਂਡ ਰਹੀ ਪਿਛਲੇ ਦਿਨਾਂ ਦੇ ਵਿੱਚ। ਬਹੁਤ ਸਾਰਾ ਸੂਟ ਆ ਜਿਹੜਾ ਆਪਾਂ ਕਾਫੀ ਬਾਟਮ ਦੇ ਨਾਲ ਵੀ ਸੇਲ ਕੀਤਾ ਸੀ, ਇਹ ਵੀ ਆਪਾਂ ਪ੍ਰਿੰਟ ਕਰਤਾ ਜੇ ਰੀਸਟਾਕ। ਤੇ ਬਾਕੀ ਜਿਹੜੇ ਪ੍ਰਿੰਟ ਨੇ ਉਹ ਸਾਰੇ ਆ ਗਏ ਜੇ ਨਵੇਂ। ਆ ਵੀ ਪ੍ਰਿੰਟ ਨਵਾਂ ਐਡ ਹੋਇਆ ਜੇ ਮੋਰ ਪੰਖੀਆ ਬਾਟਮ ਦੇ ਨਾਲ, ਇੰਡੀਗੋ ਸ਼ੇਡ ਦੇ ਨਾਲ। ਰੇਟ ਇਹਦਾ ਵੀ ਜੇ ਸਿਰਫ ਤੇ ਸਿਰਫ 545 ਰੁਪਏ। ਦੋ ਸੂਟ ਬੁੱਕ ਕਰਦੇ ਜੇ ਤੇ 1000 ਰੁਪਏ ਦੇ ਵਿੱਚ। ਹੁਣ ਅੱਗੇ ਤੁਹਾਨੂੰ ਮੈਂ ਦਿਖਾਉਣਾ ਆ, ਇਸੇ ਦੇ ਵਿੱਚ ਵੈਲਵਟ ਦੇ ਪ੍ਰਿੰਟ ਸੂਟ ਨੇ ਸਟਾਲਾਂ ਦੇ ਨਾਲ। ਤੇ ਲਓ ਕਰਦੇ ਆ ਸ਼ੁਰੂ ਵੀਡੀਓ। ਇਹ ਵਾਲੇ ਜਿਹੜੇ ਸੂਟ ਆ ਗਏ ਜੇ, ਇਹ ਆ ਗਏ ਆ ਆਪਣੇ ਕੋਲ ਵੈਲਵਟ ਦੇ ਉੱਤੇ। ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ, ਨਾਲ ਡਿਜੀਟਲ ਸਟਾਲ ਨੇ, ਬਾਟਮਾਂ ਬਹੁਤ ਸੋਹਣੀਆਂ ਆ ਗਈਆਂ ਇਹਨਾਂ ਦੇ ਨਾਲ ਤੇ ਪ੍ਰਿੰਟ ਬਹੁਤ ਸ਼ਾਨਦਾਰ ਆ ਗਏ ਜੇ। ਇਹਦਾ ਰੇਟ ਆਉਣਾ ਜੇ ਸਿੰਗਲ ਸੂਟ ਦਾ 745 ਰੁਪਏ। ਦੋ ਸੂਟ ਬੁੱਕ ਕਰਦੇ ਜੇ ਤੇ 1400 ਰੁਪਏ ਦੇ ਜੇ। ਤੇ ਜੇ ਤੁਸੀਂ ਇੱਕ ਇਹ ਤੋਂ ਪਹਿਲਾਂ ਜਿਹੜਾ ਵੀਡੀਓ ਵਿੱਚ ਰਾਜਾ ਰਾਣੀ ਵਾਲਾ ਬੁੱਕ ਕਰਦੇ ਜੇ ਤੇ 45, 45 ਰੁਪਏ ਉਧਰੋਂ ਲੈਸ ਕਰ ਲਿਓ ਤੁਸੀਂ, ਠੀਕ ਹੈ ਜੀ। ਤੇ ਇਹ ਚੋਂ 45 ਇਹ ਚੋਂ ਲੈਸ ਕਰ ਲਿਓ। ਕੁੱਲ ਮਿਲਾ ਕੇ 1200 ਦੇ ਦੋ ਸੂਟ ਲੈ ਸਕਦੇ ਜੇ ਤੁਸੀਂ, ਇੱਕ ਸਟਾਲ ਨਾਲ ਤੇ ਇੱਕ ਬਿਨਾਂ ਸਟਾਲ ਤੋਂ। ਰੇਟ ਤੁਹਾਨੂੰ ਦੱਸ ਦਿੱਤਾ, ਸਿੰਗਲ ਸੂਟ ਦਾ ਆਉਣਾ ਜੇ 745 ਰੁਪਏ, ਦੋ 1400 ਦੇ। ਤੇ ਜੇ ਇੱਕ ਪਿਛਲੀ ਵੀਡੀਓ ਵਾਲਾ ਜਿਹੜਾ ਤੁਸੀਂ ਸੂਟ ਲੈ ਸਕਦੇ ਜੇ ਇਸੇ ਦੇ ਵਿੱਚ ਜਿਹੜਾ ਪਿੱਛੇ ਲੰਘ ਕੇ ਗਏ ਆ, ਤਾਂ ਫਿਰ 1200 ਦੇ। Shipping free all over India ਦੇ ਵਿੱਚ।
ਪ੍ਰਿੰਟ ਚੈੱਕ ਕਰੋ, ਸਾਰੇ ਪ੍ਰਿੰਟ ਬਹੁਤ ਕਮਾਲ ਦੇ ਨੇ। ਕੁਆਲਿਟੀ ਜਿੱਦਾਂ ਮੈਂ ਤੁਹਾਨੂੰ ਦੱਸੀ ਆ, ਬਹੁਤ ਜ਼ਿਆਦਾ ਟੌਪ ਦੀ ਤੇ ਬਹੁਤ ਜ਼ਿਆਦਾ ਸੋਹਣੇ ਡਿਜੀਟਲ ਪ੍ਰਿੰਟ ਦੇ ਸਟਾਲ ਨੇ ਨਾਲ ਸੇਮ। ਤੇ ਇਹਨਾਂ ਦਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਂਡ ਤੇ ਕਰੇਜ ਵਧਣ ਵਾਲਾ ਜੇ। ਸੋ ਇਹ ਕਰਕੇ ਕਿ ਇਹ ਤੋਂ ਪਹਿਲਾਂ ਕੋਈ ਹੋਰ ਸੂਟ ਸਵਾਵੇ, ਤੁਸੀਂ ਸਵਾਓ, ਤੁਹਾਡੇ ਵਾਸਤੇ ਲੈ ਕੇ ਆਏ। ਚੈੱਕ ਕਰਿਓ, ਇਹ 'ਚ ਸਟੈਂਪਾਂ ਵੇਖ ਸਕਦੇ ਜੇ ਤੁਸੀਂ, ਆ ਲਓ। ਮਤਲਬ ਇਹ ਨਹੀਂਗਾ ਕਿ ਆਪਾਂ ਤੁਹਾਨੂੰ ਐਵੇਂ ਕੋਈ ਸੂਟ ਦੇ ਦਿੱਤੇ, ਬਕਾਇਦਾ ਸਟੈਂਪਾਂ ਹੋਈਆਂ, ਬ੍ਰਾਂਡਿੰਗ ਦੇ ਸੂਟ ਨੇ। ਤੇ ਆਹ ਲਓ ਜੀ, ਇੱਕ ਹੋਰ ਚੈੱਕ ਕਰਿਓ ਸੂਟ, ਜਿਹਦੇ ਵਿੱਚ ਨਾ ਬਹੁਤ ਜ਼ਿਆਦਾ ਸੋਹਣਾ ਆਉਂਦਾ ਜੇ ਕੱਟ ਵਰਕ ਬਾਟਮ ਤੇ, ਨਾਲ ਸਟਾਲ ਆਉਂਦਾ ਜੇ। ਸਟਾਲ ਇਦਾਂ ਡਿਜ਼ਾਈਨਰ ਬਣਿਆ ਜੇ, ਪ੍ਰਿੰਟ ਬਹੁਤ ਸੋਹਣਾ ਜੇ। ਤੇ ਇਹਦੇ ਵਿੱਚ ਵੀ ਆ ਤੁਸੀਂ ਵੇਖ ਸਕਦੇ ਜੇ 100% ਕਾਟਨ, ਉਹ ਕਾਟਨ ਕਹਿਣ ਡਿਆ, ਕੋਟਰਾਈਜ਼ ਪ੍ਰਿੰਟ, ਸਟੈਂਪਾਂ ਲੱਗੀਆਂ ਮਿਲਣਗੀਆਂ। ਰੇਟ ਇਹਦਾ ਵੀ ਆਉਣਾ ਜੇ ਸਿਰਫ ਤੇ ਸਿਰਫ 745, ਦੋ ਸੂਟ 1400 ਦੇ। ਤੇ ਇੱਕ ਆ ਵੀ ਸ਼ਾਨਦਾਰ ਜਿਹਾ ਡਿਜੀਟਲ ਪ੍ਰਿੰਟ, ਇਹਦੇ ਵਿੱਚ ਵੀ ਤੁਸੀਂ ਵੇਖ ਸਕਦੇ ਜੇ ਸਟਾਲ ਕਿੰਨੇ ਪਿਆਰੇ ਆ, ਬਾਟਮ ਕਿੰਨੀਆਂ ਜ਼ਿਆਦਾ ਸੋਹਣੀਆਂ ਨੇ। ਹਾਂ, ਕਲਰ ਦੀ ਗੱਲ ਕਰਦੇ ਆ ਤੇ 19-21 ਡਿਫਰੈਂਸ ਬਾਟਮਾਂ ਦਾ ਜਾਂ ਇਹਦੇ ਵਿੱਚ ਆ ਜਾਂਦਾ ਜੇ ਲਾਈਟਾਂ ਲੂਈਟਾਂ ਕਰਕੇ। ਵੈਸੇ ਤਾਂ ਤੁਸੀਂ ਵੇਖ ਸਕਦੇ ਜੇ, ਆ ਵੇਖ ਲਓ, ਆਪਾਂ ਹੋਰ ਕੋਈ ਐਕਸਟਰਾ ਲਾਈਟ ਨਹੀਂ ਨਾਲ ਲਾਉਂਦੇ, ਪਰ ਫਿਰ ਵੀ ਕਈ ਵਾਰੀ ਕੋਈ ਪਤਾ ਨਹੀਂ ਲੱਗਦਾ ਕਲਰ ਦਾ, 19-21 ਹੋ ਜਾਂਦਾ। ਆ ਲਓ, ਚੈੱਕ ਕਰਿਓ। ਇਹਦੇ ਵਿੱਚ ਵੀ ਤੁਸੀਂ ਲੈ ਸਕਦੇ ਜੇ ਬਹੁਤ ਸੋਹਣਾ ਡਿਜੀਟਲ ਸਟਾਲ। ਰੇਟ ਸੇਮ ਉਹੀ 745, 1400 ਦੇ ਦੋ ਸੂਟ, ਬਾਟਮ ਨਾਲ, ਸ਼ਰਟ ਬਹੁਤ ਸੋਹਣੀ ਪ੍ਰਿੰਟਡ। ਤੇ ਆ ਵੀ ਇੱਕ ਬਾਟਮ ਵਰਕ ਵਾਲਾ ਸੂਟ ਸੀਗਾ, ਇਹ ਇੱਕੋ ਪੀਸ ਜੇ। ਇਹਦੇ ਵਿੱਚ ਵੀ ਨਾਲ ਤੁਹਾਨੂੰ ਮਿਲ ਜਾਣਾ ਆ ਸਟਾਲ ਡਿਜੀਟਲ ਬੜਾ ਸੋਹਣਾ, ਨਾਲ ਮਿਲ ਜਾਣੀ ਬਾਟਮ, ਵੈਲਵਟ ਦਾ ਸੂਟ ਰਹਿਣ ਵਾਲਾ ਜੇ, ਵੈਲਵਟ ਦੀ ਬਾਟਮ ਜੇ। ਰੇਟ ਸੇਮ ਆਉਣਾ ਜੇ ਇਹਦਾ ਵੀ। ਤੇ ਆ ਵੀ ਪਿਆਰਾ ਜਿਹਾ ਪ੍ਰਿੰਟ ਚੈੱਕ ਕਰਿਓ ਜੀ, ਬਾਟਮ ਬਹੁਤ ਸੋਹਣੀ ਜੇ, ਲਾਈਟ ਲਾਈਟ ਪੀਚ ਕਲਰ ਦੀ, ਡਿਜੀਟਲ ਸਟਾਲ ਤੇ ਨਾਲ ਸੇਮ ਡਿਜੀਟਲ ਪ੍ਰਿੰਟ ਦਾ ਆ ਜਾਣਾ ਜੇ ਇਹਦੇ ਵਿੱਚ ਸ਼ਰਟ ਦਾ ਨਾਲ ਪੀਸ ਤੇ ਨਾਲ ਬਾਟਮ, ਨਾਲ ਦੁਪੱਟਾ, ਉਹ ਸਟਾਲ। ਤੇ ਆ ਵੀ ਸੂਟ ਇੱਕ ਆ ਜਾਣਾ ਜੇ ਸੇਮ ਕੱਟ ਵਰਕ ਦੇ ਨਾਲ ਬਾਟਮ ਤੇ ਨਾਲ ਇਹਦੇ ਆ ਜਾਣਾ ਜੇ ਸਟਾਲ ਕੱਟ ਵਰਕ ਵਾਲਾ। ਇਦਾਂ ਹੀ ਕੱਟ ਵਰਕ ਸਟਾਲ ਤੇ ਵੀ ਮਿਲੂਗਾ ਤੁਹਾਨੂੰ। ਆ ਲਓ, ਚੈੱਕ ਕਰ ਲਓ। ਇਹ ਵੀ ਤੁਹਾਨੂੰ ਸੇਮ ਰੇਟ 'ਚ ਦੇ ਦਾਂਗੇ 745 ਰੁਪਈਆਂ ਦੇ ਨਾਲ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਆ ਵੀ ਪਿਆਰਾ ਜਿਹਾ ਪ੍ਰਿੰਟ ਚੈੱਕ ਕਰਿਓ, ਬਹੁਤ ਪਿਆਰਾ ਪ੍ਰਿੰਟ ਜੇ, ਕੰਟਰਾਸਟ ਬਹੁਤ ਸੋਹਣਾ ਜੇ, ਮੈਚਿੰਗ ਬਹੁਤ ਜ਼ਬਰਦਸਤ ਜੇ। ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ। ਤੇ ਆ ਜੇ ਵੀਡੀਓ ਦਾ ਲਾਸਟ ਪ੍ਰਿੰਟ ਸਾਡੇ ਕੋਲ, ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਨਾਲ। ਇਹਦੇ ਵਿੱਚ ਦੋ ਆਉਂਦੇ ਆ, ਇੱਕ ਦੇ ਨਾਲ ਬਾਟਮ ਮਸਟਰਡ ਆਉਂਦੀ ਜੇ, ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦਾ। ਅੱਛਾ ਨਹੀਂ, ਇਹਦੇ 'ਚ ਨਾ ਪ੍ਰਿੰਟ ਦਾ ਵੀ ਸੱਚ ਫਰਕ ਜੇ। ਇਹਦੇ ਨਾਲ ਜਿਹੜੀ ਬਾਟਮ ਆ ਉਹ ਸੇਮ ਇਹੀ ਆਉਣੀ ਆ ਲਾਈਟ ਲਵੈਂਡਰ ਸ਼ੇਡ ਦੀ, ਤੇ ਮਸਟਰਡ ਦੇ ਨਾਲ ਆਹ ਪ੍ਰਿੰਟ ਆਉਣਾ ਆ। ਇਹ ਵੀ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ। ਮੈਨੂੰ ਲੱਗਾ ਸ਼ਾਇਦ ਆਹ ਲਾਸਟ ਸੂਟ ਆ। ਚਲੋ ਆ ਵੀ ਤੁਹਾਨੂੰ ਚੈੱਕ ਕਰਾ ਦਿੰਦਾ, ਚੈੱਕ ਕਰ ਲਓ ਸੂਟ ਆ ਲਓ। ਤੇ ਆਹ ਇਹਦੀ ਬਾਟਮ ਆਉਂਦੀ ਜੇ ਮਸਟਰਡ ਕਲਰ ਦੀ, ਬਹੁਤ ਸੋਹਣੀ ਪਿਆਰੀ ਜੀ ਇਹਦੇ ਨਾਲ। ਆਹ ਡਿਜੀਟਲ ਆਉਂਦਾ ਜੇ ਸਟਾਲ ਇਹਦੇ ਨਾਲ। ਆਪਾਂ ਸਟਾਲ ਖੋਲ ਦਿਓ।
ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦਾ ਮੈਂ ਹੁਣੇ, ਚੈੱਕ ਕਰ ਲਿਓ। ਇਹਦੇ ਵਿੱਚ ਬਹੁਤ ਸ਼ਾਨਦਾਰ ਜਿਹੜਾ ਜੇ ਇਹਦਾ ਵਿੱਚ ਪ੍ਰਿੰਟ ਆਉਂਦਾ ਜੇ ਸ਼ਰਟ ਦਾ ਤੇ ਨਾਲ ਆਉਂਦਾ ਜੇ ਸਟਾਲ ਡਿਜੀਟਲ। ਆਹ ਲਓ ਜੀ, ਚੈੱਕ ਕਰੋ। ਰੇਟ ਸੇਮ ਆ ਜਾਣਾ ਜੇ 745 ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ 'ਚ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ, ਘਰ ਬਹਿ ਕੇ ਮਜ਼ੇ ਨਾਲ ਆਰਡਰ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ। ਤੇ ਲਓ ਜੀ, ਵੀਡੀਓ ਕਰਤੀ ਆਪਾਂ ਕੰਪਲੀਟ। ਸੋਹਣੇ ਸੋਹਣੇ ਸੂਟ ਤੁਹਾਨੂੰ ਦੇ ਦਿੱਤੇ ਆ, ਰੇਟ ਵੀ ਤੁਹਾਨੂੰ ਦੇ ਦਿੱਤੇ ਆ। ਮੈਂ ਨਾ ਵੀਡੀਓ ਜਦੋਂ ਬਣਾ ਕੇ ਹਟਿਆ ਨਾ, ਉਦੋਂ ਮੇਰੇ ਨਾਲ ਹੀ ਉਸੇ ਵੇਲੇ ਮੇਰੇ ਆਈ ਵੀ ਚੱਲ ਯਾਰ ਵੈਲਵਟ ਦੇ ਸੂਟ ਜਿਹੜੇ ਸਟਾਲਾਂ ਵਾਲੇ ਉਹ ਵੀ ਦੇ ਦਈਏ, ਕਿਉਂਕਿ ਠੰਡ ਦਾ ਮੌਸਮ ਜਿਹੜਾ ਸਟਾਰਟ ਹੋ ਗਿਆ ਆ ਤੇ ਭੈਣਾਂ ਨੂੰ ਇਹ ਵੀ ਇੱਕ ਨਾਲ ਹੀ ਆਪਾਂ ਜਿਹੜਾ ਇਸੇ ਵੀਡੀਓ 'ਚ ਹੀ ਪਾ ਕੇ ਗਿਫਟ ਜਿਹੜੇ ਆ ਸੂਟਾਂ ਦੇ ਦੇ ਦਈਏ। ਸੋ ਆਪਾਂ ਵੈਲਵਟ ਦੇ ਸੂਟ ਵੀ ਤੁਹਾਨੂੰ ਜਿਹੜੇ ਆ ਪ੍ਰਿੰਟ ਸਟਾਲਾਂ ਦੇ ਨਾਲ ਉਹ ਵੀ ਦੇ ਦਿੱਤੇ ਆ। ਤੁਸੀਂ ਜਲਦੀ ਜਲਦੀ ਬੁੱਕ ਕਰਿਓ। ਰੇਟ ਤੁਹਾਨੂੰ ਮੈਂ ਦੱਸ ਦਿੱਤਾ ਆ ਸਾਰੇ ਸੂਟਾਂ ਦਾ। ਇੱਕ ਸੂਟ ਜਿਹੜਾ ਜੇ 545 ਦਾ, ਦੋ ਪੈਣੇ ਸੂਟ 1000 ਰੁਪਏ ਦੇ। ਜਿਹੜੇ 745 ਵਾਲੇ ਉਹ ਪੈਣੇ 1400 ਦੇ। ਤੇ ਜੇ ਤੁਸੀਂ ਉਹਦੇ ਵਿੱਚ ਦੋ ਸੂਟ ਬੁੱਕ ਕਰਦੇ ਜੇ, ਸਪੋਜ਼ ਕਰੋ ਇੱਕ ਰਾਜਾ ਰਾਣੀ ਵਾਲਾ ਤੇ ਇੱਕ ਵੈਲਵਟ ਦਾ, ਤੇ ਫਿਰ ਪੈਣੇ ਆ 1200 ਦੇ ਵਿੱਚ। ਠੀਕ ਹੈ ਜੀ, ਕਨਫਿਊਜ਼ਨ ਕੋਈ ਨਾ ਰਵੇ, ਕਲੀਅਰ ਕਰ ਦਿੱਤੀ ਮੈਂ। ਸੋ ਜਲਦੀ ਜਲਦੀ ਬੁੱਕ ਕਰਿਓ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਫਿਰ ਮਿਲਾਂਗੇ ਤੁਹਾਨੂੰ ਹੁਣ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।